ਸਿਹਾਲ ਭੋਲੇਵਾਲ। ਹਾਕਾਂ ਮਾਰੀਆਂ, ਬੁਲਾਇਆ ਕਈ ਵਾਰੀ, ਕਿਸੇ ਨੇ ਸਾਡੀ ਗੱਲ ਨਾ ਸੁਣੀ। ਪੰਜ ਮਿੰਟ ਦਾ ਸਮਾਂ ਦਲਵੀਰ ਜੀ।
ਬਾਈ ਜੀ, ਮੇਰੀ ਬੇਨਤੀ ਹੈ, ਚਾਰ ਮਿੰਟ ਤੋਂ ਇੱਕ ਸਕਿੰਟ ਉੱਤੇ ਨਹੀਂ ਹੋਣ ਦਿੰਦਾ, ਮੇਰੀ ਜ਼ੁਬਾਨ ਹੈ, ਮੈਂ ਮੈਚ ਬੰਦ ਕਰ ਦੂੰਗਾ। ਤੇ ਇਹ ਮੈਚ ਕੱਲਾ ਦੇਦਣਾ ਦਾ ਨਹੀਂ ਬੰਦ ਹੋਣਾ, ਪੰਜਾਬ 'ਚ ਬਹੁਤ ਹੋਣਗੇ, ਇਹ ਨੋਟ ਕਰ ਲਿਓ। ਤੁਹਾਡੇ ਫੈਸਲੇ ਦੇ ਹਿਸਾਬ ਨਾਲ ਵੀ ਅਸੀਂ ਮੰਨ ਗਏ ਤੇ ਫਿਰ ਵੀ ਯਾਰ ਸਾਨੂੰ ਮੈਂ ਸਮਝ ਤੋਂ ਬਾਹਰ ਆ ਯਾਰ ਮੈਂ। ਤੁਸੀਂ ਤੇ ਬਹੁਤ ਕੁਝ ਲੈ ਕੇ ਜਾਣਾ, ਇਹ ਕੀ ਲੈ ਕੇ ਜਾਣਗੇ ਜਿਹੜੇ ਬੈਠੇ ਆ ਯਾਰ? ਮਾੜਾ ਮੋਟਾ ਤੇ ਸੋਚਿਆ ਕਰੋ ਯਾਰ ਲੋਕਾਂ ਦਾ, ਪਲੀਜ਼ ਨਾ ਕਰੋ ਇਦਾਂ। ਸਹੀ ਚਾਰ ਮਿੰਟ ਕਰਨ ਦੀ ਘੜੀ ਦੇਖ ਲੈ ਬਾਈ, ਚਾਰ ਮਿੰਟ ਦੀ, ਚਾਰ ਮਿੰਟ ਕੇ ਇੱਕ ਸੈਕਿੰਡ ਉੱਤੇ ਹੋ ਗਿਆ, ਮੈਚ ਬੰਦ ਹੈ। ਆ ਗੱਡੀਆਂ ਗੁਰੂ ਘਰ ਨੂੰ ਦਮੂੰਗਾ।
ਠੀਕ ਹਲੀ।
ਹੁਣ ਟੀਮ ਨੂੰ ਬੇਨਤੀ ਹੈ ਬਾਈ ਜੀ, ਗਰਾਊਂਡ 'ਚ ਆ ਜਾਵੇ ਟੀਮ।
ਮੇਰਾ ਵੀਰ ਬਣ ਕੇ ਯਾਰ ਜਜ਼ਬਾਤਾਂ ਦੀ ਕਦਰ ਕਰੋ ਮੇਰਾ ਵੀਰ ਬਣ ਕੇ। ਜਦੋਂ ਛੋਟਾ ਗਰਾਊਂਡ ਸੀਗਾ, ਕੰਬਾਈਨਾਂ ਦਾ ਟੂਰਨਾਮੈਂਟ ਹੋਇਆ, ਦਲਵੀਰ ਗਿੱਲ ਬੜਾ ਸੱਚਾ ਸੁੱਚਾ ਜਿਹਾ ਬੰਦਾ, ਕਈ ਵਾਰੀ ਭਾਵੁਕ ਹੋ ਜਾਂਦਾ ਹੈ, ਪਰ ਜਿਵੇਂ ਕਹਿੰਦੇ ਇਹਦਾ ਦਿਲ ਪਾਣੀ ਵਾਂਗੂ ਸਾਫ਼ ਹੈ। ਇਹ ਬੜਾ ਸੱਚਾ ਸੁੱਚਾ ਜਿਹਾ, ਬੜਾ ਪਾਰਦਰਸ਼ਤਾ ਵਾਲਾ ਬੰਦਾ ਹੈ, ਭਾਵੁਕ ਹੋ ਕੇ ਗਰਾਊਂਡ ਦੇ ਵਿੱਚ ਬੋਲ ਜਾਂਦਾ ਹੈ।